ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਲੈ ਆ ਜਾਓ ਮੇਰਾ ਵੀਰ, ਜੁੜ ਜਾਓ ਕਰਾਂ ਤੇ ਗੱਲਾਂ ਆਪਾਂ ਕਰਨੀਆਂ ਨੇ ਪੰਜ ਚਾਰ। ਇੱਕ ਤਾਂ ਪਠਾਨ ਮਾਜਰੇ ਨੇ delhi ਦੇ ਲੁਟੇਰਿਆਂ ਨੂੰ ਜਿਹੜਾ ਤਾਪ ਚੜਾਇਆ, ਉਹਦੇ ਬਾਰੇ ਗੱਲ ਕਰਨੀ ਆ। ਦੂਜਾ, ਡੀਸੀ ਲੁਧਿਆਣੇ ਨੇ ਡਾਈਂਗਾਂ ਬੰਦ ਕਰਨ ਦੇ ਹੁਕਮ ਚਾੜੇ ਆ। ਤੇ ਤੀਜਾ, ਅਸੀਂ ਫਾਜ਼ਿਲਕਾ ਹਲਕੇ ਦੇ ਵਿੱਚ ਆ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆ, ਇਧਰ ਹਾਲਾਤ ਕੀ ਨੇ ਜਾਂ ਹੋਰ ਜਿਹੜੀਆਂ ਹੜ੍ਹਾਂ ਬਾਰੇ ਗੱਲਾਂ ਬਾਤਾਂ ਕਰਨੀਆਂ ਬੜੀ ਜ਼ਰੂਰੀ ਤੇ ਬੜੀਆਂ ਅਹਿਮ ਗੱਲਾਂ ਨੇ। ਸੋ ਮੇਰਾ ਵੀਰ ਜੁੜਦੇ ਜਾਇਓ ਤੇ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਨੇ। ਜਿਹੜੀ ਗੱਲ ਨੂੰ ਲੈ ਕੇ ਮੈਂ ਸ਼ੁਰੂ ਕਰਨ ਲੱਗਿਆ ਗੱਲ, ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ, ਜਿਹੜਾ ਦੇੜੀ ਤੁਰਿਆ ਵਾਲਾ delhi ਦੇ ਲੁਟੇਰਿਆਂ ਨੂੰ, ਡਾਕੂਆਂ ਨੂੰ, ਕਿ ਕਿਸ ਤਰੀਕੇ ਨਾਲ ਉਹ ਪੰਜਾਬ ਨੂੰ ਲੁੱਟ ਰਹੇ ਨੇ। ਜਦੋਂ ਅਸੀਂ ਬੋਲਦੇ ਸੀ ਨਾ ਵੀ delhi ਵਾਲੇ ਲੁੱਟ ਕੇ ਖਾ ਗਏ ਪੰਜਾਬ ਨੂੰ, ਤਾਂ ਜਿੰਨੇ ਵੀ ਬੌਕਰ ਦੇ ਭਗਤ ਆ ਸਾਨੂੰ ਗਾਲਾਂ ਕੱਢਦੇ ਸੀ। ਹੁਣ ਤਾਂ ਕੋਈ ਸ਼ੱਕ ਨਹੀਂ ਰਹਿ ਗਈ, ਹੁਣ ਤਾਂ ਗੁੰਜਾਇਸ਼ ਨਹੀਂ ਰਹਿ ਗਈ ਕੋਈ ਕਿ ਹਾਲੇ ਵੀ ਕੋਈ ਜਿਹੜੀ ਕਸਰ ਤੁਹਾਨੂੰ ਨਜ਼ਰ ਆਉਂਦੀ ਆ ਵੀ ਹਾਲੇ ਵੀ ਕੋਈ ਘਾਟ ਆ। ਹੁਣ ਤਾਂ ਸਾਫ਼ ਤੌਰ ਤੇ ਹਰਮੀਤ ਪਠਾਨ ਮਾਜਰੇ ਨੇ ਗੱਲ ਕਹਿਤੀ ਵੀ ਸਾਰਾ ਕੰਟਰੋਲ delhi ਦਾ, ਕੋਈ ਗੱਲਬਾਤ ਆ ਉਹ delhi ਤੋਂ ਹੁੰਦੀ ਹੈ। ਤਾਂ ਹੁਣ ਤਾਂ ਹਲੇ ਵੀ ਜੇ ਸਾਡੇ ਦਿਮਾਗ ਦੇ ਵਿੱਚ ਤੂੜਾ ਭਰਿਆ ਹੋਇਆ, ਹਲੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ delhi ਵਾਲੇ ਲੁਟੇਰੇ, ਡਾਕੂ, ਚੋਰ ਕਿਵੇਂ ਇਹਨਾਂ ਦੇ ਗਲਬਾ ਪਾ ਕੇ ਕਿਵੇਂ ਤੁਹਾਡੇ ਜਾਲੀ ਇਨਕਲਾਬੀ ਮੁੱਖ ਮੰਤਰੀ ਦੇ ਸਿਰ ਤੇ ਉੱਤੇ ਬੈਠੇ ਆ ਤੇ ਚੂੰ ਨਹੀਂ ਕਰਨ ਦਿੰਦੇ ਉਹਨੂੰ। ਇਹ ਤੁਸੀਂ ਦੇਖ ਲਓ, ਹੁਣ ਤਾਂ ਪਠਾਨ ਮਾਜਰਾ ਕਹਿ ਰਿਹਾ ਜਿਹੜੀ ਗੱਲ ਮੈਂ ਕਹਿ ਰਿਹਾ ਸੀ, ਲਗਾਤਾਰ ਸਾਡੇ ਹੋਰ ਸਾਥੀ ਕਹਿ ਰਹੇ ਆ ਵੀ ਹੁਣ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਅਗਲੀ ਅੱਖ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਤੇ ਰੱਖ ਲਈ। ਉਹ ਪਠਾਨ ਮਾਜਰੇ ਨੇ ਬੋਲਤਾ ਆ ਕੇ ਕਿ ਭਾਈ delhi ਵਾਲਿਆਂ ਨੇ ਹੁਕਮ ਚਾੜਤਾ ਪੰਜਾਬ ਦੇ ਡੀਡੀਪੀਓ ਨੂੰ, ਬੀਡੀਓ ਨੂੰ ਕਿ ਪੰਚਾਇਤਾਂ ਤੋਂ ਮਤੇ ਪਵਾ ਕੇ ਦਿਓ, ਅਸੀਂ ਜਿੰਨੀ ਪੰਜਾਬ ਦੀ ਪੰਚਾਇਤੀ ਜ਼ਮੀਨ ਹੈ ਉਹ ਸਾਰੀ ਨਿਲਾਮ ਕਰਨੀ ਹੈ ਖੁੱਲੀ ਬੋਲੀ ਲਾ ਕੇ, ਤੇ ਮੋਟਾ ਰੁਪਈਆ ਇਕੱਠਾ ਕਰਕੇ ਲੁੱਟ ਕੇ delhi ਲੈ ਕੇ ਜਾਣਾ। ਇਹ ਮੈਂ ਨਹੀਂ ਕਹਿੰਦਾ, ਇਹ ਹਰਮੀਤ ਪਠਾਨ ਮਾਜਰਾ ਜਿਹੜਾ ਸਨੌਰ ਤੋਂ ਐਮਐਲਏ ਆ ਬੌਕਰ ਵਾਲਿਆਂ ਦਾ, ਉਹ ਕਹਿ ਰਿਹਾ ਹੈ। ਪਹਿਲਾਂ ਕੁੰਵਰ ਵਿਜੇ ਪ੍ਰਤਾਪ ਬੋਲਿਆ ਸੀ, ਕੱਢ ਕੇ ਬਾਹਰ ਮਾਰਿਆ, ਪਠਾਨ ਮਾਜਰਾ ਬੋਲਿਆ। ਦੇਖ ਲਓ delhi ਵਾਲਿਆਂ ਦੇ ਖਿਲਾਫ ਬੋਲਣ ਦੀ ਸਜ਼ਾ ਕੀ ਮਿਲਦੀ ਆ। ਗਨਮੈਨ ਖੋਹ ਲਏ।
ਪਰ ਮੈਂ ਕਹਿੰਦਾ ਦੇਰ ਆਏ ਦਰੁਸਤ ਆਏ, ਘੱਟੋ ਘੱਟ ਪਠਾਨ ਮਾਜਰੇ ਨੇ ਜਿਗਰਾ ਕੀਤਾ। ਹੁਣ ਮੈਨੂੰ ਨਹੀਂ ਪਤਾ ਪਿੱਛੇ ਮਨਸਾ ਕੀ ਆ ਉਹਦੀ, ਉਹਨੇ ਸੱਚੀਓ ਇਹ ਜਿਗਰਾ ਕੀਤਾ, ਲੋਕਾਂ ਲਈ ਆਪਣਾ ਦਰਦ ਦਿਖਾਇਆ ਜਾਂ ਪੰਜਾਬ ਲਈ ਆਪਣਾ ਦਰਦ ਦਿਖਾਇਆ, ਜਾਂ ਉਹਦਾ ਕੋਈ ਇਰਾਦਾ ਹੋਰ ਹੈ ਵੀ ਕੋਈ ਹੋਰ ਪਾਰਟੀ ਵੱਲੋਂ ਇਸ਼ਾਰਾ ਮਿਲ ਗਿਆ ਹੋਣਾ, ਬੌਕਰ ਦਾ ਪੁੱਗ ਗਏ ਦਿਨ ਬੌਕਰ ਦੇ, ਆ ਸਾਲ 6 ਮਹੀਨੇ ਰਹਿ ਗਏ, ਲੋਕ ਜੁੱਤੀਆਂ ਮਾਰਨਗੇ, ਹੁਣੀ ਵੜ ਜਾਣ, ਹੜ੍ਹਾਂ 'ਚ ਆ ਜਾਣ। ਜਿੰਨਾ ਪਿੰਡਾਂ 'ਚ ਅਸੀਂ ਗਏ ਆ ਲਾ ਕੇ, ਮਾਝੇ ਤੋਂ ਗੁਰਦਾਸਪੁਰ, ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਆ ਸੈਣੀ ਵਾਲੇ ਦੇ ਪਿੰਡਾਂ 'ਚ ਗਏ ਆ, ਫਿਰੋਜ਼ਪੁਰ ਦੇ, ਅੱਜ ਇੱਧਰ ਫਿਰਦੇ ਆ ਫਾਜ਼ਿਲਕਾ ਦੇ ਪਿੰਡਾਂ 'ਚ, ਤੇ ਲੋਕ ਕਹਿੰਦੇ ਜੁੱਤੀਆਂ ਮਾਰਾਂਗੇ, ਜੁੱਤੀਆਂ ਵੜ ਕੇ ਦਿਖਾਓ। ਪਤਾ ਲੱਗ ਗਿਆ ਇਹਨਾਂ ਨੂੰ ਵੀ ਜੁੱਤੀਆਂ ਪੈਣਗੀਆਂ ਹੀ ਪੈਣਗੀਆਂ। ਇਹ ਖੁਦ ਪਠਾਨ ਮਾਜਰਾ ਕਹਿ ਰਿਹਾ ਜੁੱਤੀਆਂ ਪੈਣਗੀਆਂ। ਪਰ ਤੁਹਾਨੂੰ ਇੱਕ ਗੱਲ ਮੈਂ ਹੋਰ ਵੀ ਦੱਸਦਾ ਪਠਾਨ ਮਾਜਰਾ ਸਾਹਿਬ, ਜੇ ਤੂੰ ਇੰਨਾ ਜਿਗਰਾ ਕੀਤਾ ਨਾ ਬਾਈ, ਤੇ ਗੱਲ ਤੇ ਖੜ ਯਾਰ। ਪੰਜਾਬ ਉਹਨਾਂ ਨਾਲ ਖੜਦਾ ਜਿਹੜੇ ਪੰਜਾਬ ਨਾਲ ਖੜਦੇ ਐ, ਜਿਹੜੇ ਪੰਜਾਬ ਨਾਲ ਗਦਾਰੀ ਕਰਦੇ, ਪਿੱਠ ਛੁਰਾ ਮਾਰਦੇ ਆ, ਪੰਜਾਬ ਉਹਨਾਂ ਨਾਲ ਖੜਦਾ ਨਹੀਂ। ਸਮਾਂ ਪਾ ਕੇ ਪੰਜਾਬ ਉਸ ਗੱਲ ਦਾ ਜਵਾਬ ਦਿੰਦਾ ਹੈ। ਇਹ ਨਾ ਹੋਵੇ ਕੱਲ ਨੂੰ ਕਿਸੇ ਹੋਰ ਪਾਰਟੀ ਤੁਰ ਜੇ ਵੀ ਦੇਖੋ ਜੀ ਮੈਂ ਤੁਹਾਡੀ ਖਾਤਰ ਐਡਾ ਤਿਆਗ ਕੀਤਾ। ਹੁਣ ਤੁਹਾਨੂੰ ਹੋਰ ਗੱਲ ਮੈਂ ਪਤਾ ਨਹੀਂ ਦੱਸ ਦਿੰਦਾ, ਹੋ ਸਕਦਾ ਆਉਣ ਵਾਲੇ 5-4 ਮਹੀਨਿਆਂ ਬਾਅਦ ਵੀ ਤੁਹਾਡਾ ਇਨਕਲਾਬੀ ਮੁੱਖ ਮੰਤਰੀ ਸਤੌਜ ਵਾਲੇ ਮਹਾਰਾਜ ਜੀ ਛਾਲ ਮਾਰ ਕੇ ਇੱਧਰ ਆ ਜਾਣ ਵੀ ਦੇਖੋ ਜੀ ਮੈਂ ਪੰਜਾਬ ਲਈ ਕਿੱਡਾ ਵੱਡਾ ਤਿਆਗ ਕਰਤਾ ਤੇ ਮੈਂ ਬੋਕਰਾਂ ਦੇ ਲੱਤ ਮਾਰੀ ਤੇ ਮੈਂ ਕੇਜਰੀਵਾਲ ਦੇ ਲੱਤ ਮਾਰੀ, ਮੈਂ delhi ਦੇ ਲੁਟੇਰਿਆਂ ਦੇ ਲੱਤ ਮਾਰੀ। ਇਹ ਵੀ ਹੋ ਸਕਦਾ, ਇਹ ਵੀ ਸੰਭਵ ਆ। ਇਹਨਾਂ ਨੂੰ ਪਤਾ ਜਿਵੇਂ ਤੁਹਾਡੇ ਯਾਦ ਹੋਣਾ, ਸਾਡੀ ਯਾਦ ਸ਼ਕਤੀ ਬਹੁਤ ਕਮਜ਼ੋਰ ਆ ਪੰਜਾਬੀਓ। ਅਸੀਂ ਛਿੱਤਰ ਖਾ ਕੇ ਤੜਕੇ ਹੱਥ ਨੇ ਭੁੱਲ ਜਾਂਦੇ ਆ, ਅਸੀਂ ਘੱਲੂਘਾਰੇ ਕਰਾ ਕੇ ਭੁੱਲ ਗਏ, ਅਸੀਂ ਘਾਣ ਕਰਾ ਕੇ ਭੁੱਲ ਗਏ ਕੌਮ ਦਾ, ਅਸੀਂ ਕਤਲੇਆਮ ਕਰਾ ਕੇ ਭੁੱਲ ਗਏ, ਅਸੀਂ ਤਖਤ ਢਾਹ ਕੇ ਭੁੱਲ ਗਏ, ਸਭ ਕੁਝ ਭੁੱਲੇ ਬੈਠੇ ਹਾਂ ਅਸੀਂ। ਆਹ ਸਾਡੇ ਹਾਲਾਤ ਨੇ। ਪਰ ਮੈਂ ਤੁਹਾਡੇ ਯਾਦ ਕਰਾ ਦਿੰਦਾ, ਜਦੋਂ ਤੁਹਾਡੇ ਯਾਦ ਹੋਣਾ ਪਿਛਲੇ 3-4 ਮਹੀਨੇ ਰਹਿ ਗਏ ਸੀ ਤੇ ਕੈਪਟਨ ਨੂੰ ਲਾਹ ਕੇ ਕਾਂਗਰਸ ਨੇ ਪਾਸੇ ਮਾਰਿਆ ਤੇ ਚੰਨੀ ਮੁੱਖ ਮੰਤਰੀ ਬਣਾਇਆ, ਸਾਰਾ ਤੋੜਾ ਝਾੜਤਾ ਸੀਗਾ ਜਾ ਕੇ ਕਾਹਦੇ ਤੇ? ਕੈਪਟਨ ਤੇ ਜੀ, ਕੈਪਟਨ ਜ਼ਿੰਮੇਵਾਰ ਸੀ, ਹੁਣ ਅਸੀਂ ਕੰਮ ਕਰਾਂਗੇ। ਇਹ ਵੀ ਹੋ ਸਕਦਾ ਹੈ ਕਿ ਇਹਨਾਂ ਵਿੱਚੋਂ ਹੌਲੀ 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 ਇਹ ਸੋਚਿਆ ਵੀ ਹੁਣ ਬਗਾਵਤ ਕਰਦੇ ਕਰਦੇ 1 2 3 4, ਫਿਰ ਅਖੀਰ ਤੇ ਮੁੱਖ ਮੰਤਰੀ ਸਾਹਿਬ ਜਨਾਬ ਕਹਿਣ ਦੇਖੋ ਜੀ ਸਾਨੂੰ ਤਾਂ ਇਹਨਾਂ ਨੇ ਦੱਬੀ ਰੱਖਿਆ ਤੇ ਹੁਣ ਅਸੀਂ ਤੁਹਾਡੇ ਨਾਲ ਹੈ, ਹੁਣ ਅਸੀਂ ਪੰਜਾਬ ਨਾਲ ਹੈ। ਸੋ ਪੰਜਾਬੀਓ ਇਹਨਾਂ ਗੱਲਾਂ 'ਚ ਨਾ ਆ ਜਾਓ ਬਈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਚੇਤੇ ਰੱਖਿਓ, ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਨਾਲ ਇਹ ਛਲਾਵਾ ਹੋਵੇ, ਇਹ ਧੋਖਾ ਹੋਵੇ। ਪਰ ਮੈਂ ਕਹਿਣਾ ਪਠਾਨ ਮਾਜਰਾ, ਜੇ ਤੂੰ ਮਰਦ ਦਾ ਬੱਚਾ, ਤੂੰ ਕਹਿ ਰਿਹਾ ਕਿ ਭਗਵੰਤ ਸਿਆਂ ਮਰਦ ਦਾ ਬੱਚਾ ਬਣ, ਮਰਦ ਬਣ, ਪੰਜਾਬ ਤੇਰੇ ਨਾਲ ਹੈ। ਪੰਜਾਬ ਤੇਰੇ ਨਾਲ ਸੀ, ਪਰ ਜੋ ਪੰਜਾਬ ਨਾਲ ਕਰਤਾ ਨਾ ਤੁਸੀਂ 3.5 ਸਾਲਾਂ 'ਚ, ਹੁਣ ਪੰਜਾਬ ਨਹੀਂ ਹੈਗਾ ਸ਼ੇਰੋ, ਹੁਣ ਪੰਜਾਬ ਤੁਹਾਡੇ ਨਾਲ ਨਹੀਂ ਖੜੂਗਾ। ਜੇ ਹੁਣ ਵੀ ਪੰਜਾਬ ਖੜੂਗਾ ਫਿਰ ਇਹ ਲੋਕ ਜੁੱਤੀਆਂ ਦੇ ਯਾਰ ਹੈ, ਇਹ ਜੁੱਤੀਆਂ ਦੇ ਲਾਇਕ ਹੈ। ਜੇ ਇੰਨਾ ਘਾਣ ਕਰਾ ਕੇ ਵੀ ਇੰਨੀਆਂ ਕਿ ਅਸੀਂ ਮੋਮੋ ਠਗਣੀਆਂ ਗੱਲਾਂ 'ਚ ਆ ਕੇ, ਛਲਾਵੇ 'ਚ ਆ ਕੇ, ਬਹਿਕਾਵੇ 'ਚ ਆ ਕੇ ਕਹਿ ਦਈਏ ਹਾਂ ਜੀ ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ ਜੀ, ਸੋ ਪਰ ਹੁਣ ਦੇਖਦੇ ਆ ਕੌਣ ਕੌਣ ਨਿੱਤਰਦਾ, ਕਿਹੜਾ ਕਿਹੜਾ ਸੂਰਮਾ ਨਿੱਤਰਦਾ delhi ਵਾਲਿਆਂ ਦੇ ਖਿਲਾਫ, ਕਿ ਉਹਨਾਂ ਦੀ ਜੁੱਤੀ ਥੱਲੇ ਰਹਿੰਦੇ ਆ। ਕੁਰਸੀਆਂ ਕਰਸੀਆਂ ਨਹੀਂ ਸਦਾ ਰਹਿੰਦੀਆਂ ਹੁੰਦੀਆਂ ਯਾਰ, ਰਹਿਣਾ ਨਾ ਤੁਹਾਡਾ ਕਿਰਦਾਰ ਰਹਿਣਾ ਸਦਾ ਪੰਜਾਬ 'ਚ। ਤੁਹਾਨੂੰ ਪੰਜਾਬ ਆਉਣ ਵਾਲੀਆਂ ਨਸਲਾਂ ਤਾਂ ਯਾਦ ਕਰਨਗੀਆਂ ਜੇ ਅੱਜ ਪੰਜਾਬ ਨਾਲ ਖੜੋਗੇ। ਸੋ ਅਗਲੀ ਗੱਲ ਮੈਂ ਜਿਹੜੀ ਦੂਜੀ ਗੱਲ ਕਰਨੀ ਆ ਕਿ ਲੁਧਿਆਣੇ ਡੀਸੀ ਨੇ ਅੱਜ ਹੁਕਮ ਕਰਤਾ। ਹੁਕਮ ਕੀ ਕੀਤਾ, ਪਹਿਲਾਂ ਇੱਕ ਵੀਡੀਓ ਦੇਖ ਲਓ ਬਾਈ, ਫਿਰ ਉਸ ਤੋਂ ਬਾਅਦ ਮੈਂ ਇੱਕ ਚਿੱਠੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦਾ। ਪਹਿਲਾਂ ਵੀਡੀਓ ਦੇਖਿਓ ਬਾਈ, ਇੱਕ ਮਿੰਟ ਖੋਜੋ ਮਾੜਾ ਜਿਹਾ। ਆ ਲੈ ਆ ਪਹਿਲਾਂ ਵੀਡੀਓ ਦੇਖੋ। ਆ ਵੀਡੀਓ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾਂ, ਲੁਧਿਆਣੇ ਦੀ ਵੀਡੀਓ ਆ ਭਾਈ ਇਹ, ਆ ਦੇਖ ਲਿਓ। ਇਹ ਘੁੱਗੂ ਲੁਧਿਆਣੇ ਵੱਜਦੇ ਆ, ਹੂਟਰ ਲੁਧਿਆਣੇ ਵੱਜਦੇ ਆ, ਕਿਉਂਕਿ ਜਿੰਨਾ ਲੁਧਿਆਣੇ ਦਾ ਬੁੱਢੇ ਦਰਿਆ ਦਾ ਪਾਣੀ ਸੀ ਨਾ, ਸਾਰਾ ਉਹ ਬੈਕ ਫਲੋ ਵੱਜਿਆ ਉਹਦਾ, ਤੇ ਸਾਰਾ ਪਾਣੀ ਪਿੱਛੇ ਮੁੜ ਕੇ ਲੁਧਿਆਣੇ ਬੁੱਢੇ ਦਰਿਆ ਦਾ ਪਾਣੀ ਕਿੱਥੇ ਵੜ ਗਿਆ? ਆ ਕੇ ਸ਼ਹਿਰ 'ਚ ਵੜ ਗਿਆ ਬਾਈ, ਲੋਕਾਂ ਦੇ ਘਰਾਂ 'ਚ ਵੜ ਗਿਆ। ਗੰਦਗੀ ਵਾਲਾ, ਜ਼ਹਿਰ ਵਾਲਾ, ਕੈਮੀਕਲ ਵਾਲਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ। ਤੇ ਡੀਸੀ ਲੁਧਿਆਣਾ ਨੇ ਹੁਕਮ ਚਾੜਿਆ। ਆ ਸੁਣਿਓ, ਚਿੱਠੀ ਪੜ੍ਹ ਕੇ ਸੁਣਾਉਣਾ। ਐਡੀਸ਼ਨਲ ਕਮਿਸ਼ਨਰ ਨਗਰ ਨਿਗਮ ਲੁਧਿਆਣਾ ਨੇ ਆਪਣੇ ਪੱਤਰ ਨੰਬਰ ਇੰਨਾ ਇਹਨਾਂ ਦੇ ਵਿੱਚ ਦਫ਼ਤਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਭਾਰੀ ਬਾਰਿਸ਼ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਵਧਣ ਕਰਕੇ ਐਸਟੀਪੀ ਵਿੱਚ ਰਿਵਰਸ ਫਲੋ ਆ ਰਿਹਾ ਹੈ, ਜਿਸ ਕਰਕੇ ਐਸਟੀਪੀ ਠੀਕ ਕੰਮ ਨਹੀਂ ਕਰ ਰਿਹਾ ਤੇ ਸ਼ਹਿਰ ਦੇ ਵਿੱਚ ਪਾਣੀ ਭਰਨ ਦਾ ਖਤਰਾ ਹੈ, ਸ਼ਹਿਰ ਵਾਸੀਆਂ ਨੂੰ ਡੁੱਬਣ ਦਾ ਜਾਂ ਮਰਨ ਦਾ ਖਤਰਾ ਹੈ। ਤੇ ਇਹਦੇ ਲਈ ਅਸੀਂ ਆਹ ਜਿਹੜੀਆਂ ਡਾਈਂਗ ਇੰਡਸਟਰੀਆਂ ਨੇ ਇਹਨਾਂ ਨੂੰ ਬੰਦ ਕਰ ਰਹੇ ਹਾਂ। ਕਿਹੜੀਆਂ ਕਿਹੜੀਆਂ ਜੀ? Bhadarke dyeing association Ludhiana, Tajpur road dyeing association Ludhiana, industrial area A ਅਤੇ ਮੋਤੀ ਨਗਰ, ਉਹ ਤਮਾਮ ਡਾਈਂਗ ਇੰਡਸਟਰੀ ਜੋ ਸਮਰਾਲਾ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਥਿਤ ਹਨ। ਫੋਕਲ ਪੁਆਇੰਟ ਏਰੀਏ ਵਿੱਚ ਸਥਿਤ ਡਾਈਂਗ ਕਲਸਟਰ, ਹੋਰ ਡਾਈਂਗ ਅਤੇ ਪ੍ਰਿੰਟਿੰਗ ਵਾਸ਼ਿੰਗ ਯੂਨਿਟ ਜਿਹੜੇ ਉਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਜ ਡੀਸੀ ਲੁਧਿਆਣਾ ਨੇ ਜਨਾਬ ਨੂੰ ਬੰਦ ਕਰਨ ਦੇ ਹੁਕਮ ਕਰ ਦਿੱਤੇ ਆ। ਹੱਦ ਹੋ ਗਈ, ਉਹ ਹੱਦ ਹੋ ਗਈ, ਲਾਹਨਤੀ ਉਹ ਤੁਹਾਡੇ, ਹੱਦ ਹੋ ਗਈ। ਓਏ ਅੱਜ ਲੁਧਿਆਣੇ ਸ਼ਹਿਰ 'ਚ ਕੈਮੀਕਲ ਵਾਲਾ ਜ਼ਹਿਰ ਵਾਲਾ ਪਾਣੀ ਵੜ ਗਿਆ ਉਹ ਘਰਾਂ 'ਚ ਪਾਣੀ ਵੜਿਆ ਤਾਂ ਨਾਲ ਦੀ ਨਾਲ ਡੀਸੀ ਨੇ ਡਾਈਂਗ ਇੰਡਸਟਰੀ, ਉਹ ਕਾਤਲ ਡਾਈਂਗਾਂ, ਉਹ ਡਾਈਂਗਾਂ ਵਾਲੇ ਕਾਤਲ ਲੁਟੇਰੇ ਜਿਨ੍ਹਾਂ ਦੇ ਖਿਲਾਫ ਅਸੀਂ ਮੋਰਚਾ ਖੋਲ੍ਹਿਆ 3 ਦਸੰਬਰ ਨੂੰ, ਇੱਥੇ ਮੋਰਚਾ ਲਾਇਆ, ਲੁਧਿਆਣੇ ਇਕੱਠ ਕੀਤਾ ਸੀ ਵੀ ਬੁੱਢੇ ਦਰਿਆ ਨੂੰ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਉਹ ਰਾਜਸਥਾਨ ਤੱਕ ਦੇ ਲੋਕ ਮਾਰਤੇ ਬਾਈ, ਸਾਰਾ ਦੱਖਣੀ ਮਾਲਵਾ ਮਾਰਤਾ ਉਹਨਾਂ ਜ਼ਹਿਰਾਂ ਪਾ ਕੇ, ਪਾਣੀ 'ਚ ਕੈਮੀਕਲ ਪਾ ਕੇ ਡਾਈਂਗ ਇੰਡਸਟਰੀਆਂ ਨੇ। ਉਦੋਂ ਸਾਡੇ ਖਿਲਾਫ ਇਹ ਇੱਥੇ ਪ੍ਰਵਾਸੀਆਂ ਨੂੰ ਇਕੱਠੇ ਕਰ ਲਿਆ ਇਹਨਾਂ ਨੇ ਮਾਹੌਲ ਬਣਾਉਣ ਦੀ ਖਾਤਰ ਪੰਜਾਬ ਦੇ ਵਿੱਚ ਵੀ ਇੱਥੇ ਦੇਖੋ ਜੀ ਇਹ ਤਾਂ ਟਕਰਾਅ ਚਾਹੁੰਦੇ ਨੇ। ਮੂਹਰੇ ਪ੍ਰਵਾਸੀ ਇਕੱਠੇ ਕਰਾਏ ਕਿਹਨੇ? ਪ੍ਰਸ਼ਾਸਨ ਨੇ ਉੱਥੇ ਖੜ ਕੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀਆਂ ਸਟੇਜਾਂ ਲੱਗੀਆਂ ਪ੍ਰਵਾਸੀਆਂ ਦੀਆਂ, ਜਿਹੜੇ ਡੈਂਗਾਂ ਦੇ ਵਿੱਚ ਕੰਮ ਕਰਦੇ ਮਜ਼ਦੂਰ ਸੀ, ਤੇ ਮਾਹੌਲ ਇਹ ਬਣਾਇਆ ਕਿ ਉਹਨਾਂ ਦਾ ਟਕਰਾਅ ਕਰਾ ਦਿੱਤਾ ਜਾਵੇ। ਉਦੋਂ ਸ਼ਰੇਆਮ ਸਾਨੂੰ ਫੜਿਆ ਗਿਆ, ਸਾਡੇ ਬੰਦਿਆਂ ਨੂੰ ਫੜਿਆ ਗਿਆ, ਉੱਥੇ ਆ ਰਹੇ ਲੋਕਾਂ ਦੇ ਡਾਂਗਾਂ ਮਾਰੀਆਂ ਗਈਆਂ, ਉੱਥੇ ਪਹੁੰਚ ਰਹੀਆਂ ਬੀਬੀਆਂ ਤੱਕ ਨਹੀਂ ਬਖਸ਼ੀਆਂ ਪੁਲਿਸ ਨੇ ਤੇ ਸਰਕਾਰ ਨੇ ਵੀ ਤੁਸੀਂ ਇਹ ਜ਼ਹਿਰ ਬੰਦ ਕਿਵੇਂ ਕਰੋਗੇ। ਜਿਹੜੀ ਜ਼ਹਿਰ ਅੱਜ ਤੋਂ 30-40 ਸਾਲ ਪਹਿਲਾਂ ਤੋਂ ਸ਼ੁਰੂ ਹੋ ਕੇ ਅੱਜ ਤੱਕ ਲੋਕਾਂ ਨੂੰ ਮਾਰ ਰਹੀ ਹੈ, ਲੋਕਾਂ ਦੇ ਢਿੱਡ ਜਾ ਰਹੀ ਹੈ, ਲੋਕਾਂ ਦੇ ਜਵਾਕ ਤੱਕ ਖਾ ਗਈ, ਜਿਹੜੀ ਡਾਂਗਾਂ ਦੀ ਜ਼ਹਿਰ, ਉਦੋਂ ਤੁਸੀਂ ਚੁੱਪ ਸੀ ਤੇ ਸਾਡੇ ਖਿਲਾਫ ਸੀ। ਅੱਜ ਜੇ ਉਹੀ ਪਾਣੀ, ਉਹੀ ਕੈਮੀਕਲ, ਉਹੀ ਜ਼ਹਿਰ ਲੋਕਾਂ ਦੇ ਘਰੇ ਵੜ ਗਿਆ ਤਾਂ ਤੁਸੀਂ ਨਾਲ ਦੀ ਨਾਲ ਡੀਸੀ ਲੁਧਿਆਣਾ ਨੇ ਹੁਕਮ ਚਾੜਤਾ ਕਿ ਡੈਂਗਾਂ ਤੁਰਤ ਬੰਦ ਕਰ ਦਿਓ। ਬਾਹ ਤੁਹਾਡੇ ਹੁਣ ਲੋਕ ਮਰਦੇ ਨਹੀਂ ਦਿਖਦੇ, ਘਰਾਂ 'ਚ ਬੜਾ ਪਾਣੀ ਦਿਖ ਗਿਆ। ਹੱਦ ਹੋ ਗਈ। ਘਰਾਂ 'ਚ ਬੜਾ ਪਾਣੀ ਦਿਖਦਾ, ਢਿੱਡਾਂ 'ਚ ਬੜਾ ਪਾਣੀ ਨਹੀਂ ਦਿਖਦਾ। ਜੋ ਢਿੱਡਾਂ 'ਚ ਜ਼ਹਿਰ ਜਾ ਰਹੀ ਹੈ, ਜੋ ਨਸਲਾਂ ਦਾ ਘਾਣ ਹੋ ਰਿਹਾ, ਜੋ ਜੰਮਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਉਹ ਨਹੀਂ ਦਿਖਦਾ ਬਾਈ ਤੁਹਾਨੂੰ। ਇਹ ਦਿਖਦੇ ਆ ਤੁਹਾਨੂੰ, ਆਹ ਦੇਖੋ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਡੀਸੀ ਲੁਧਿਆਣਾ ਨੇ ਹੁਕਮ ਕੀਤਾ ਡੈਂਗਾਂ ਬੰਦ ਕਰਨ ਦਾ, ਹੁਣ ਡੈਂਗਾਂ ਨੂੰ ਖੋਲ੍ਹਣ ਦਾ ਹੁਕਮ ਨਾ ਦੇ ਦਿਓ, ਇਹ ਗਲਤੀ ਨਾ ਕਰ ਲਿਓ, ਕਿਉਂਕਿ ਐਨਜੀਟੀ ਪਹਿਲੇ ਹੀ ਕਹਿ ਚੁੱਕੀ ਇਹਨੂੰ ਫੌਰੀ ਬੰਦ ਕਰੋ। ਇਸ ਤੋਂ ਇਲਾਵਾ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਇਹਨੂੰ ਬੰਦ ਕਰੋ। ਅਸੀਂ ਆਰਡਰ ਲੈ ਕੇ ਕਮਿਸ਼ਨਰ ਲੁਧਿਆਣੇ ਕੋਲੇ ਗਏ ਆ, ਡੀਸੀ ਲੁਧਿਆਣੇ ਕੋਲੇ ਗਏ ਆ, ਥਾਣੇ ਦਰਖਾਸਤ ਦਿੱਤੀਆਂ ਵੀ ਇਹ ਲੋਕ ਪਾਣੀਆਂ ਜ਼ਹਿਰਾਂ ਪਾ ਕੇ ਸਾਡੇ ਕਤਲ ਕਰ ਰਹੇ ਨੇ, ਇਹਨਾਂ ਖਿਲਾਫ ਮੁਕੱਦਮੇ ਦਰਜ ਹੋਣ, ਡੈਂਗਾਂ ਬੰਦ ਹੋਣ, ਇਹ ਕਾਰਖਾਨੇ ਬੰਦ ਹੋਣ। ਹੁਣ ਬੰਦ ਨਾ ਕਰਾ ਦਿਓ। ਅਗਲੀ ਗੱਲ ਹੋਰ ਸੁਣ ਲਿਓ, ਆ ਜਿਹੜੇ ਪ੍ਰਵਾਸੀ ਸਾਡੇ ਸਿਰ 'ਚ ਗਲੀਆਂ ਕਰਨ ਲੱਗ ਗਏ ਆ ਕੇ, ਜਦੋਂ ਬਈ ਇੱਥੇ ਪੰਜਾਬ ਬਣਿਆ ਮਾਹੌਲ, ਜੰਗ ਜਿਹਦਾ ਮਾਹੌਲ ਜਿਹਾ ਬਣਿਆ, ਉਹਨਾਂ ਦਿਨਾਂ ਦੇ ਵਿੱਚ ਵੀ ਟ੍ਰੇਨਾਂ ਫੜ ਫੜ ਚੜ੍ਹ ਗਏ ਸੀਗੇ, ਹੇਠਾਂ ਉੱਤੋਂ ਰੇਲ ਗੱਡੀਆਂ ਭਰੀਆਂ ਜਾਂਦੀਆਂ ਸੀਗੀਆਂ। ਇਹਨੂੰ ਪੰਜਾਬ ਨਾਲ ਕੋਈ ਦਰਦ ਨਹੀਂ। ਮੈਂ ਸਾਡੇ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਖਾਸ ਤੌਰ ਤੇ ਲੁਧਿਆਣੇ ਦੇ ਵਾਸੀਆਂ ਨੂੰ, ਹਿੰਦੂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਅੱਜ ਹਾਲਾਤ ਦੇਖ ਲਓ, ਨਾ ਇਹ ਪਹਿਲਾਂ ਪੰਜਾਬ ਨਾਲ ਖੜੇ ਆ, ਨਾ ਕੋਈ ਟੈਕਸ ਦਿੰਦੇ ਆ ਇਹ ਪੰਜਾਬ ਨੂੰ, ਪਰ ਪੰਜਾਬ ਦੇ ਜਦੋਂ ਪੰਜਾਬ ਤੇ ਕੋਈ ਮੁਸੀਬਤ ਪੈਂਦੀ ਹੈ ਖੜਦੇ ਪੰਜਾਬੀ ਨੇ। ਅੱਜ ਫੇਰ ਇਹ ਉਹੀ ਲੋਕ ਜਦੋਂ ਮਾੜਾ ਜਿਹਾ ਪਾਣੀ ਦਾ ਮਾਹੌਲ ਬਣਿਆ, ਇਹਨਾਂ ਨੇ ਦੇਖਿਆ ਪਤਾ ਨਹੀਂ ਹੋਰ ਪਾਣੀ ਆਜੂ, ਪੰਜਾਬ ਤਾਂ ਡੁੱਬ ਹੀ ਜਾਊ, ਟ੍ਰੇਨਾਂ ਭਰ ਭਰ ਕੇ ਅੱਜ ਵੀ ਜਾਣੀਆਂ ਸ਼ੁਰੂ ਹੋ ਗਈਆਂ ਇੱਥੋਂ।
ਸੋ ਮੈਂ ਪੰਜਾਬ ਦੇ, ਚਾਹੇ ਸਾਡੇ ਸਿੱਖ ਨੇ, ਚਾਹੇ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਨੇ, ਚਾਹੇ ਕੋਈ ਹੋਰ ਭਾਈਚਾਰੇ ਆ, ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨਾਲ ਖੜਨਾ। ਇਹ ਗੱਲ ਲੜ ਬੰਨ੍ਹ ਲਓ, ਸਮਝ ਲਓ ਪੰਜਾਬ ਦੇ ਲੋਕੋ, ਇੱਥੇ ਤੁਹਾਡੇ ਨਾਲ ਇਹੀ ਲੋਕ ਖੜਨਗੇ। ਤਾਂ ਤੁਹਾਨੂੰ ਵੀ ਬੇਨਤੀ ਹੈ ਕਿ ਹੁਣ ਪੰਜਾਬ ਨਾਲ ਖੜਨ ਦਾ ਵੇਲਾ ਬਾਈ, ਹੁਣ delhi ਨਾਲ ਨਹੀਂ। delhi ਨੇ ਪੰਜਾਬ ਨਾਲ ਧੱਕਾ ਹੀ ਕੀਤਾ, ਧੋਖੇ ਹੀ ਦਿੱਤੇ ਆ ਪੰਜਾਬ ਨੂੰ, ਪਿੱਠ ਛੁਰੇ ਹੀ ਮਾਰੇ ਆ। ਸੋ ਆਓ ਪੰਜਾਬੀਓ, ਅੱਛਾ ਅਗਲੀ ਗੱਲ ਹੁਣ ਹੜ੍ਹਾਂ ਦੇ ਵੀ ਕਰ ਲਈਏ ਮਾੜੀ ਮੋਟੀ ਬਾਈ। ਹੜ੍ਹਾਂ ਦੇ ਹਾਲਾਤ ਸੁਣ ਲਓ ਮਾੜਾ ਧਿਆਨ ਨਾਲ, ਕੰਨ ਖੋਲ ਕੇ ਮੇਰੀ ਗੱਲ ਨੂੰ। ਰਾਸ਼ਨ ਬਹੁਤ ਪਹੁੰਚ ਰਿਹਾ ਹੈ, ਤੂੜੀ ਵੀ ਹੁਣ ਬਹੁਤ ਪਹੁੰਚਣ ਲੱਗ ਗਈ। ਅੱਜ ਵੱਡੇ ਪੱਧਰ ਤੇ ਤੂੜੀ ਸਾਨੂੰ ਫੋਨ ਆਏ ਆ ਉਧਰੋਂ ਗੁਰਦਾਸਪੁਰ ਵਾਲੇ ਪਾਸਿਓਂ ਵੀ, ਮਾਝੇ ਚੋਂ ਵੀ, ਇਧਰੋਂ ਫਿਰੋਜ਼ਪੁਰ ਵਾਲੇ ਪਾਸਿਓਂ ਵੀ, ਤੇ ਇੱਧਰ ਵੀ ਸਾਡੇ ਕੋਲੇ ਪਤਾ ਲੱਗਿਆ ਵੀ ਟਰਾਲੀਆਂ ਤੂੜੀ ਦੀਆਂ ਤੇ ਆਹ ਜਿਹੜੀਆਂ ਗੰਢਾਂ ਜੀਆਂ ਹੁੰਦੀਆਂ ਚਾਰੇ ਜਿਹੀ ਵਾਲੀਆਂ ਪਹੁੰਚ ਰਹੀਆਂ, ਰਾਸ਼ਨ ਵੀ ਪਹੁੰਚ ਰਿਹਾ। ਹੁਣ ਇੱਕ ਵਾਰੀ ਫਿਲਹਾਲ ਮੈਂ ਤੁਹਾਨੂੰ ਬੇਨਤੀ ਕਰਦਾ, ਰੁਕ ਜਾਓ ਬਾਈ ਯਾਰ, ਰੁਕੋ ਮਾੜਾ ਜਿਹਾ। ਹਾਲੇ ਬਾਈ ਲੋੜ ਪੈਣੀ ਹੈ ਇਹਨਾਂ ਲੋਕਾਂ ਨੂੰ 10-20 ਦਿਨਾਂ ਬਾਅਦ, ਮਹੀਨੇ ਬਾਅਦ, ਜਦੋਂ ਆਪਾਂ ਨੂੰ ਪਤਾ ਲੱਗੂ ਪਾਣੀ ਉੱਤਰ ਗਿਆ, ਫਸਲਾਂ ਕਿੰਨੀਆਂ ਨੁਕਸਾਨੀਆਂ ਗਈਆਂ, ਕਿਹਦਾ ਬੋਰ ਖੜ ਗਿਆ, ਕਿਹਦੇ ਪਸ਼ੂ ਮਰ ਗਏ, ਕਿਹਦਾ ਘਰ ਢਹਿ ਗਿਆ, ਉਹਦੇ ਹਿਸਾਬ ਨਾਲ ਕਿੰਨੀ ਕਿੰਨੀ 4-4 5-5 ਫੁੱਟ ਬਰੇਤੀ ਚੜ ਗਈ ਬਾਣਾਂ ਦੇ ਵਿੱਚ, ਪਿੰਡਾਂ ਦੇ ਵਿੱਚ ਰੇਗ ਚੜ ਗਈ, ਉਹ ਚੱਕਣ ਲਈ ਸਾਨੂੰ ਉਦੋਂ ਮੇਰਾ ਵੀਰ ਜ਼ਰੂਰਤ ਪੈਣੀ ਆ। ਤੁਹਾਨੂੰ ਪਿੰਡਾਂ 'ਚ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਰਾਸ਼ਨ ਇਕੱਠਾ ਕਰਨਾ, ਪੈਸੇ ਇਕੱਠੇ ਕਰਨੇ ਆ, ਕਰਕੇ ਇੱਕ ਵਾਰੀ ਕਿਤੇ ਵੀ ਪੰਚਾਇਤ ਕੋਲੇ ਰੱਖ ਦਿਓ, ਗੁਰੂ ਘਰ ਰੱਖ ਦਿਓ, ਸਾਂਝੇ ਬੰਦਿਆਂ ਕੋਲ ਰੱਖ ਦਿਓ। ਜਿਹੜੇ ਬਾਹਰਲੇ ਇਹਨਾਂ ਦੇ ਭਰਾ ਫੋਨ ਕਰਦੇ ਉਹਨਾਂ ਨੂੰ ਬੇਨਤੀ ਕਰਦਾ ਕਿ ਬਾਈ ਹਾਲੇ ਲੋੜ ਨਹੀਂ ਹੈਗੀ, ਹਾਲੇ ਖੜ ਜਾਓ, ਹਾਲੇ ਐਂ ਨਹੀਂ ਪਤਾ ਲੋੜਵੰਦ ਤੱਕ ਕੋਈ ਪਹੁੰਚੇ ਨਾ ਤੇ ਦੂਜੇ ਲੁਟੇਰੇ ਮੂਹਰੇ ਹੋਏ ਤੁਰੇ ਫਿਰਦੇ ਲੁੱਟਣ ਨੂੰ, ਉਹ ਤੁਹਾਨੂੰ ਪਹਿਲੇ ਹੀ ਸਾਰਾ ਕੁਝ ਖੋਹ ਖਿੰਝ ਕੇ ਲੈ ਜਾਣਗੇ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਇਕੱਠਾ ਕਰਕੇ ਰੱਖ ਲਓ। ਜਦੋਂ ਅਸੀਂ ਉਸ ਤੋਂ ਬਾਅਦ ਵੀ ਸੋਚਿਆ ਵੀ ਜਦੋਂ ਪਾਣੀ ਲਹਿ ਗਿਆ, ਅਸੀਂ ਸਾਰੇ ਪਿੰਡਾਂ ਜਾ ਕੇ ਦੁਬਾਰੇ ਪੜਤਾਲ ਕਰਕੇ ਤੁਹਾਨੂੰ ਦੱਸਾਂਗੇ ਵੀ ਭਾਈ ਇਸ ਪਿੰਡ ਦੇ ਵਿੱਚ ਆ ਇੰਨੇ ਘਰ ਜਿਹੜੇ ਉਹ ਪੀੜਤ ਆ, ਇੰਨੇ ਬੰਦੇ ਪੀੜਤ ਆ, ਇਹਨਾਂ ਦਾ ਆਹ ਆਹ ਨੁਕਸਾਨ ਹੋਇਆ। ਤੁਸੀਂ ਆਪ ਦੇ ਤੌਰ ਤੇ ਆਪਣੇ ਬੰਦੇ ਭੇਜ ਕੇ ਉਹਨਾਂ ਪਿੰਡਾਂ ਦੀ, ਉਹਨਾਂ ਪਰਿਵਾਰਾਂ, ਉਹਨਾਂ ਬੰਦਿਆਂ ਦੀ ਮਦਦ ਕਰਨੀ ਹੈ ਬਾਈ। ਕਿਸੇ ਦੇ ਹੱਥ ਨਹੀਂ ਦੇਣਾ ਬਾਈ, ਕਿਸੇ ਦੇ ਹੱਥ ਨਾ ਦਿਓ ਵੀ ਲੈ ਫਲਾਣਿਆਂ ਲੱਖ ਰੁਪਇਆ ਭੇਜਤਾ, 2 ਲੱਖ ਭੇਜਤਾ, 50,000 ਭੇਜਤਾ, ਮਦਦ ਉਹ ਮਦਦ ਮੁਦਦ ਨਹੀਂ ਪਹੁੰਚਦੀ ਬਾਈ ਤੁਹਾਡੀ, ਉਹ ਰਾਹ 'ਚ ਹੀ ਰੁਲ ਜਾਂਦੀ ਹੈ। ਐਸੇ ਬਥੇਰੇ ਉੱਠਣਗੇ ਮੇਰੇ ਵਰਗੇ, ਜਾ ਕੇ ਕਿਸੇ ਦੇ ਘਰੇ ਵੀਡੀਓ ਪਾ ਦੇਣਗੇ, ਫੋਟੋ ਕਰਾ ਦੇਣਗੇ, ਕੋਈ ਚਾਰ ਗੱਟੇ ਲੈ ਜਾਣਗੇ ਰਾਸ਼ਨ ਦੇ ਭਰ ਕੇ, ਅਸੀਂ ਸੇਵਾ ਕਰਦੇ ਫਿਰਦੇ, ਸਾਨੂੰ ਫੰਡ ਭੇਜਿਓ ਨਾ, ਕਿਸੇ ਨੂੰ ਦੁੱਕੀ ਨਾ ਪਾਇਓ ਬਾਈ। ਤੁਹਾਨੂੰ ਇਹ ਬੇਨਤੀ ਕਰਦਾ, ਜਿਹੜੀ ਮਦਦ ਕਰਨੀ ਆ ਸਿੱਧੇ ਤੌਰ ਤੇ ਆਪਦੇ ਤੌਰ ਤੇ ਆਪ ਕਰੋ, ਜੇ ਬਾਕੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਆ। ਨਹੀਂ ਜੇ ਤੁਸੀਂ ਇੱਥੇ ਰੁਪਈਆ ਭੇਜੋਗੇ ਤੇ ਇੱਥੇ ਚਵਾਨੀ ਵੀ ਨਹੀਂ ਪਹੁੰਚਣੀ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਵੀ ਇੱਕ ਤਾਂ ਖੜ ਜਾਓ, ਤੁਹਾਨੂੰ ਨਾਲ ਦੀ ਨਾਲ ਦੱਸਦੇ ਜਾਵਾਂਗੇ।
ਇੱਕ ਬਾਈ ਕਹਿੰਦਾ ਸੀਐਮ ਵੀ ਅਕਾਊਂਟ ਨੰਬਰ ਦੇਈ ਜਾਂਦਾ, ਉਹਦਾ ਮੁੱਖ ਮੰਤਰੀ ਅਕਾਊਂਟ ਨੰਬਰ ਦੇਈ ਜਾਂਦਾ। ਉਹਦਾ ਕਹਿੰਦਾ ਮੇਰੇ ਕੋਲ ਫੰਡ ਹੀ ਬਹੁਤ ਪਏ ਆ, ਲੋੜ ਹੀ ਨਹੀਂ ਮੈਨੂੰ। ਹੁਣ ਉਹ ਕਰੇ ਇਹਨਾਂ ਦੇ ਮੰਤਰੀ ਬੋਲੀ ਜਾਂਦੇ ਆ, ਅਸੀਂ ਚਿੱਠੀਆਂ ਲਿਖੀ ਜਾਂਦੇ ਆ ਜੀ, ਸੈਂਟਰ ਸਾਡੇ ਪੈਸੇ ਦੇ ਵੀ 60,000 ਕਰੋੜ ਸਾਡਾ GST ਦਾ ਰੋਕੀ ਬੈਠੇ ਆ ਜੀ। ਚਿੱਠੀਆਂ ਨਾਲ ਗੱਲ ਨਹੀਂ ਬਣਨੀ, ਲੱਤਾਂ ਜਾਨ ਲੈ ਕੇ ਆਓ, ਪੰਜਾਬ ਦੇ ਹੱਕ ਦੀ ਗੱਲ ਕਰੋ, ਡੈਮਾਂ ਦੇ ਕੰਟਰੋਲ ਦੀ ਗੱਲ ਕਰੋ, ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਕਰੋ, ਹੈੱਡਵਰਕਸ ਦੇ ਕੰਟਰੋਲ ਆਪਣੇ ਦੇ ਕੋਲੇ ਕਰੋ, ਡੈਮਾਂ ਦੇ ਕੰਟਰੋਲ ਆਪਣੇ ਕੋਲੇ ਕਰੋ, ਧਾਰਾ ਪੰਜਾਬ ਪੁਨਰਗਠਨ ਐਕਟ ਦੀ ਧਾਰਾ 78, 79, 80 ਨੂੰ ਰੱਦ ਕਰਨ ਦੀ ਗੱਲ ਕਰੋ। ਐ ਨੀ ਲੜਾਈ ਲੜੀ ਜਾਣੀ, ਚਿੱਠੀਆਂ ਲਿਖਤੀਆਂ ਜੀ, ਬੰਬੂ ਘਾਟ ਲੈ ਕੇ ਤੁਰਿਆ ਫਿਰਦਾ ਕੋਈ ਪਾਣੀ 'ਚ, ਕੋਈ ਬੋਰੀ ਚੱਕੀ ਫਿਰਦਾ, ਜਿਹੜੀ ਅਸਲ ਗੱਲ ਤੇ ਆਉਂਦੀ ਹੀ ਨਹੀਂ ਯਾਰ। ਇਹ ਐਡੇ ਗਦਾਰ ਤੇ ਬੇਈਮਾਨ ਲੋਕ ਐ, ਐਡੇ ਇਹ ਝੋਲੀ ਚੁੱਕ ਲੋਕ ਨੇ, ਇਹਨਾਂ ਨੇ ਇਹ ਪੰਜਾਬ ਤਾਂ ਦਾ ਮਰਿਆ ਯਾਰ, ਮੁੱਦੇ ਦੀ ਗੱਲ ਹੀ ਨਹੀਂ ਕਰਦੇ। ਹੜ੍ਹ ਹਰ ਸਾਲ ਆਉਣਗੇ, ਤੁਹਾਨੂੰ ਹਰ ਸਾਲ ਮਾਰਨਗੇ। ਸਾਡਾ ਪੰਜਾਬ ਦਾ ਕੋਈ ਅਧਿਕਾਰੀ ਨਹੀਂ, ਕੋਈ ਬੰਦਾ ਨਹੀਂ BBMB ਦੇ ਵਿੱਚ। ਪੰਜਾਬ ਬਿਲਕੁਲ ਖੂੰਜੇ ਕਰ ਲਾਤਾ ਉੱਥੋਂ, ਸਾਡਾ ਕੰਟਰੋਲ ਕੋਈ ਨਹੀਂ, ਸਾਨੂੰ ਪਤਾ ਨਹੀਂ ਪਾਣੀ ਕਿੰਨਾ ਆ ਰਿਹਾ ਹੈ। ਕੋਈ BBMB ਆਪਣੀ ਵੈਬਸਾਈਟ ਤੇ ਕੋਈ ਅੰਕੜਾ, ਕੋਈ ਡਾਟਾ ਨਹੀਂ ਸ਼ੋਅ ਕਰ ਰਹੀ ਵੀ ਕਿੰਨਾ ਪਾਣੀ ਆਉਂਦਾ, ਕਿੰਨਾ ਛੱਡਦੇ ਆ। ਸ਼ਰੇਆਮ ਪਾਣੀ ਇਕੱਠਾ ਕਰਕੇ ਪੰਜਾਬ ਕੋਲ ਛੱਡੇ ਗਏ ਤੇ ਪੰਜਾਬ ਨੂੰ ਮਾਰਿਆ ਗਿਆ ਯਾਰ। ਮੈਨ ਮੇਡ ਜਿਹਨੂੰ ਹੜ੍ਹ ਕਹਿੰਦੇ ਆ, ਸਾਜ਼ਿਸ਼ੀ ਹੜ੍ਹ ਜਿਹਨੂੰ ਕਹਿੰਦੇ ਆ, ਉਧਰ ਨੂੰ ਗੱਲ ਕਰਨ ਨੂੰ ਤਿਆਰ ਨਹੀਂ। ਇਹ ਬੋਰੀਆਂ ਬਾਰੀਆਂ ਚੱਕਣ ਨਾਲ ਲੀਡਰੋ ਗੱਲ ਬਣਨੀ। ਇਹ ਬੰਬੂ ਘਾਟ 'ਚ ਬਹਿ ਕੇ ਪਹੁੰਚੇ ਲਬੇੜ ਕੇ ਭਗਵੰਤ ਸਿਆਂ ਅੱਜ ਤੂੰ ਫਿਰਦਾ ਹੜ੍ਹਾਂ ਵਾਲਿਆਂ ਕੋਲੇ, ਐ ਨਹੀਂ ਬਾਈ, ਕੋਈ ਫਾਇਦਾ ਨਹੀਂ ਤੇਰਾ, ਕੋਈ ਕੰਮ ਨਹੀਂ। ਤੇਰਾ ਕੰਮ ਹੈ ਤੂੰ ਕੰਟਰੋਲ ਦੇਖਣਾ, ਤੇਰਾ ਕੰਮ ਨਹੀਂ ਹੈ ਤੂੰ ਦੇਖਣਾ ਤੇਰੇ ਅਫਸਰ ਕੀ ਕਰ ਰਹੇ ਆ, ਤੇਰੇ ਮੰਤਰੀ ਕੀ ਕਰ ਰਹੇ ਆ। ਤੇਰਾ ਕੰਮ ਹੈ delhi ਨਾਲ ਗੱਲ ਕਰ, ਬਾਕੀ ਸੂਬਿਆਂ ਨਾਲ ਗੱਲ ਕਰ, ਫੈਡਰਲ ਢਾਂਚੇ ਦੀ ਗੱਲ ਕਰੋ, ਰਾਜਾਂ ਦੇ ਹੱਕਾਂ ਦੀ ਗੱਲ ਕਰ, ਅਧਿਕਾਰਾਂ ਦੀ ਗੱਲ ਕਰ। ਜਿਹੜਾ ਲਗਾਤਾਰ ਸੈਂਟਰਲਾਈਜ਼ ਹੋ ਰਿਹਾ ਹੈ, ਕੇਂਦਰੀਕਰਨ ਹੋ ਰਿਹਾ, ਕੇਂਦਰ ਸਾਰੇ ਸੂਬਿਆਂ ਦੇ ਹੱਕ ਖੋਹ ਰਿਹਾ, ਗੱਲ ਉਹ ਕਰਨੀ ਚਾਹੀਦੀ ਅੱਜ। ਨਹੀਂ ਭੁੱਲ ਜਾਓ, ਹੜ੍ਹ ਹਰ ਸਾਲ ਆਉਣਗੇ, ਤੁਹਾਨੂੰ ਮਾਰਨਗੇ। ਹੁਣ delhi ਵਾਲੇ ਲੋਟੂ ਇੱਕ ਸੱਜਣ ਕਹਿੰਦਾ, ਜੋਗਿੰਦਰ ਕਹਿੰਦਾ ਕਿੱਥੇ ਭੱਜ ਗਏ ਬਾਈ, ਉੱਡ ਗਏ ਕਿੱਥੇ? ਸਿਸੋਦੀਆ ਤੇ ਤੁਹਾਡਾ ਦੂਜਾ ਆਹ ਕੇਜਰੀਵਾਲ ਇੱਥੇ ਆਉਂਦੇ ਆ, ਲਿਆਓ ਲੱਭ ਕੇ ਕਰਾਂ। ਸੋ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬ ਦੇ ਲੋਕੋ, ਆਪਣੇ ਦਿਮਾਗ ਖੋਲ੍ਹ ਕੇ ਭਾਵੁਕ ਨਾ ਹੋਵੋ। ਇਹ ਲੜਾਈ ਐ ਨਹੀਂ ਰੋਕੀ ਜਾਣੀ, ਇਹ ਹੜ੍ਹ flood, ਇਹ ਮਾਰਾਂ ਨਹੀਂ ਰੁਕਣੀਆਂ ਜੇ ਅਸੀਂ ਨਾ ਇਹਨਾਂ ਮੁੱਦਿਆਂ ਨੂੰ ਲੈ ਕੇ ਲੜੇ ਤਾਂ। ਸਾਡੇ ਕੋਲੇ ਕੱਖ ਨਹੀਂ ਹੈਗਾ ਪੰਜਾਬ ਕੋਲੇ। ਤੁਹਾਨੂੰ ਮੈਂ ਦੱਸ ਦੇਣਾ 78, 79 ਤੇ 80 ਉਹਦੀ ਇੱਕ ਮੋਟੀ ਉਦਾਹਰਨ ਮੈਂ ਤੁਹਾਨੂੰ ਦਿੰਨਾ। ਉਹ ਧਾਰਾਵਾਂ, ਉਹ ਮੱਦਾਂ, ਉਹ ਕਲੌਜ ਪਤਾ ਕੀ ਕਹਿੰਦੇ ਆ ਪੰਜਾਬ ਪੁਨਰਗਠਨ ਐਕਟ ਦੇ? ਪੰਜਾਬ ਕੋਲੇ ਜੇ ਪੰਜਾਬ ਨੇ ਆਪਣੀ ਇੱਕ ਨਹਿਰ ਵੀ ਬਣਾਉਣੀ ਆ, ਨਹਿਰ ਬਣਾਉਣ ਦਾ ਅਧਿਕਾਰ ਵੀ ਪੰਜਾਬ ਕੋਲੇ ਹੈ ਨਹੀਂ। ਨਹਿਰ ਬਣਾਉਣ ਦਾ ਅਧਿਕਾਰ ਪੰਜਾਬ ਕੋਲ ਨਹੀਂ, ਉਹ ਵੀ ਸੈਂਟਰ ਤੋਂ ਮਨਜ਼ੂਰੀ ਲੈਣੀ ਪਊ। ਅਸੀਂ ਗੱਲ ਕਰਦੇ ਆ ਕਿ ਅਸੀਂ ਪਾਣੀ ਰੋਕ ਲਾਂਗੇ ਹੜ੍ਹਾਂ ਦਾ, ਹੈਂ।
ਸਾਡੇ ਵਾਲਾ ਮੁੱਖ ਮੰਤਰੀ ਡੋਸੇ ਖਾਂਦਾ ਫਿਰਦਾ ਤਾਮਿਲਨਾਡੂ। ਸਟਾਲਿਨ ਵਰਗਿਆਂ ਨੂੰ ਸੁਣ ਕਿਵੇਂ ਹਿੱਕ ਠੋਕ ਕੇ ਆਪਣੇ ਸੂਬੇ ਦੀ ਗੱਲ ਕਰਦੇ ਆ, ਆਪਣੇ ਹੱਕਾਂ ਦੀ ਅਧਿਕਾਰਾਂ ਦੀ ਗੱਲ ਕਰਦੇ ਆ। ਇਹ ਜਾ ਗਿੱਟੀ ਡਿੱਗ ਪਏ delhi ਵਾਲਿਆਂ ਦੇ ਵੀ ਜਨਾਬ ਸਾਡੀ ਕੁਰਸੀ ਰਹਿਣ ਦਿਓ ਜੀ, ਤੁਸੀਂ ਪੰਜਾਬ ਨਾਲ ਜੋ ਮਰਜ਼ੀ ਕਰ ਲਓ। ਸੋ ਮੈਂ ਬਾਈ ਗੱਲਾਂ ਕੀਤੀਆਂ, ਧਿਆਨ ਰੱਖਿਓ। ਕ੍ਰਿਸ਼ਨ ਕੁਮਾਰ ਜ਼ਿੰਮੇਵਾਰ ਆ, ਇੱਕ ਸੱਜਣ ਕਹਿੰਦਾ ਨਹੀਂ ਸੱਜਣਾ ਕ੍ਰਿਸ਼ਨ ਕੁਮਾਰ ਕਿੱਥੇ ਜ਼ਿੰਮੇਵਾਰ ਆ, ਕਿਹੜਾ ਪੌਦਾ ਕ੍ਰਿਸ਼ਨ ਕੁਮਾਰ ਵਰਗਿਆਂ ਨੂੰ ਜ਼ਿੰਮੇਵਾਰ ਆ BBMB। ਤੇ BBMB ਦਾ ਕੰਟਰੋਲ ਕਰੋ ਸੈਂਟਰ ਕੋਲੇ। ਵੈਬਸਾਈਟ ਚੈੱਕ ਕਰ ਲਿਓ ਤੁਸੀਂ BBMB ਦੀ, ਤੁਹਾਨੂੰ ਇਹ ਅੰਕੜਾ ਨਹੀਂ ਦੱਸਣਗੇ ਵੀ ਕਿੰਨਾ ਪਾਣੀ ਦਾ ਫਲੋ ਸੀ, ਕਿੰਨਾ ਆਇਆ, ਕਿੰਨੇ ਫੁੱਟ ਪੱਧਰ ਹੈ ਤੇ ਕਿੰਨਾ ਅੱਗੇ ਗੇਟਾਂ ਰਾਹੀਂ ਛੱਡਿਆ ਜਾ ਰਿਹਾ। ਇਹ ਬਹੁਤ ਡੂੰਘੀਆਂ ਸਾਜ਼ਿਸ਼ਾਂ ਹੁੰਦੀਆਂ ਨੇ। ਇਹਨੂੰ ਪਤਾ ਵੀ ਕਾਨੂੰਨ ਵੀ ਰੱਦ ਕਰਾ ਲਏ, ਉੱਥੇ ਵੀ ਜ਼ਮੀਨੀ ਆਪਾਂ ਖੋਹ ਸਕੇ, ਲੈਂਡ ਪੂਲਿੰਗ ਆਏ ਲੈ ਕੇ ਉੱਥੇ ਵੀ ਆਪਾਂ ਇੱਕ ਵਾਰੀ ਪਿੱਛੇ ਹਟਣਾ ਪਿਆ, ਲਾਲਚ ਦੇ ਕੇ ਵੀ ਦੇਖ ਲਿਆ, ਉੱਥੇ ਵੀ ਨਹੀਂ ਭੱਜਦੇ, ਇਹ ਡਰਾਵੇ ਤੋਂ ਵੀ ਨਹੀਂ ਭੱਜਦੇ। ਐਂ ਕਰ ਦਿਓ, ਆਹੀ ਕੰਮ ਕਰ ਦਿਓ। ਜਿੰਨਾ ਪਿੰਡਾਂ 'ਚ ਅਸੀਂ ਜਾ ਰਹੇ ਹਾਂ ਨਾ ਬਾਈ, ਤਬਾਹ ਹੋ ਚੁੱਕੇ ਲੋਕ ਉਹ। 10 ਸਾਲ ਬਹਾਲ ਨਹੀਂ ਹੋਣੇ, ਐਡੇ ਬੁਰੇ ਹਾਲ ਹੋ ਗਏ ਵਿਚਾਰਾਂ ਦੇ। ਉਹ ਤਾਂ ਪਹਿਲੇ ਹੀ ਮਾਰੇ ਪਏ ਸੀ ਲੋਕ। ਸੋ ਇਸ ਕਰਕੇ ਜਿਹੜੀ ਗੱਲ ਕਰਨ ਦੀ ਅੱਜ ਲੋੜ ਆ, ਉਹ ਇਹ ਗੱਲ ਕਰਨ ਦੀ ਲੋੜ ਆ ਵੀ ਸਾਨੂੰ ਅੱਜ ਜੇ ਅਸੀਂ ਪੰਜਾਬ ਨੂੰ ਬਚਾਉਣਾ ਤਾਂ ਫਿਰ ਸਾਨੂੰ ਅੱਜ ਇਸ ਮੁੱਦੇ ਤੇ ਖੜ ਕੇ ਲੜਨਾ ਪਊ, ਬੋਲਣਾ ਪਊ, ਇਹ ਆਵਾਜ਼ ਬੁਲੰਦ ਕਰਨੀ ਪਊ। ਪੂਰੇ ਪੰਜਾਬ ਦੀ ਇੱਕ ਆਵਾਜ਼ ਹੋਣੀ ਚਾਹੀਦੀ ਹੈ ਵੀ ਇਹਨਾਂ ਡੈਮਾਂ ਤੇ, ਇਹਨਾਂ ਹੈਡਵਰਕਸਾਂ ਤੇ, ਇਹਨਾਂ ਪਾਣੀਆਂ ਤੇ ਪੰਜਾਬ ਦਾ ਹੀ ਕੰਟਰੋਲ ਚਾਹੀਦਾ। ਅੱਜ ਆਪਾਂ ਕਹੀ ਜਾਂਦੇ ਹਾਂ ਹਰਿਆਣੇ ਨੂੰ ਪਾਣੀ ਦੇ ਦਿਓ ਜੀ, ਰਾਜਸਥਾਨ ਨੂੰ ਪਾਣੀ ਦੇ ਦਿਓ। ਜੇ ਤੁਸੀਂ ਅੱਜ ਪਾਣੀ ਦੇਣ ਦੀ ਗੱਲ ਕਰੋਗੇ ਫਿਰ ਤਾਂ ਪੱਕੀ ਮੋਹਰ ਲਾਉਣਗੇ ਵੀ ਹਾਂ ਪਾਣੀ ਸਾਨੂੰ, ਫਿਰ ਜਦੋਂ ਨਹੀਂ ਹੁੰਦਾ ਸੋਕਾ ਪਿਆ ਉਦੋਂ ਵੀ ਪਾਣੀ ਦਿਓ। ਜਦੋਂ ਕਿ ਰੈਪਰਨ ਸਿਧਾਂਤ ਮੁਤਾਬਕ ਇਹ ਪਾਣੀ ਪੰਜਾਬ ਦਾ, ਜੇ ਅੱਜ ਪੰਜਾਬ ਨੂੰ ਮਾਰ ਰਿਹਾ ਤਾਂ ਵਰਤਣਾ ਵੀ ਪੰਜਾਬ ਨੇ। ਥੱਲੋਂ ਪਾਣੀ ਰੇਗਿਸਤਾਨ ਬਣਦਾ ਜਾ ਰਿਹਾ ਆ। ਕਈ ਇਹੋ ਜਿਹੇ ਵਿਦਵਾਨ ਹੈ ਕਹਿਣਗੇ ਲੱਖਿਆ ਲੈ ਹੁਣ ਕਿੰਨਾ ਪਾਣੀ ਆਇਆ ਫਿਰਦਾ, ਤੂੰ ਕਹਿੰਦਾ ਪਾਣੀ ਮੁੱਕ ਜੂ। ਇਹ ਪਾਣੀ 10 ਦਿਨਾਂ 'ਚ ਖਤਮ ਹੋ ਜਾਣਾ। ਤੁਹਾਡੀ ਧਰਤੀ ਹੇਠਾਂ ਪਾਣੀ ਕਿਵੇਂ ਜਾਊ? ਇਹ ਜਿਹੜਾ ਪਾਣੀ ਹਜ਼ਾਰਾਂ ਸਾਲਾਂ 'ਚ ਤੁਹਾਡੇ ਥੱਲੇ ਪੱਤਨਾਂ 'ਚ ਗਿਆ, ਉਹ ਆਪਾਂ ਮੁਕਾਈ ਜਾਂਦੇ ਹਾਂ, ਉੱਥੇ ਨਹੀਂ ਪਾਣੀ ਜਾਣਾ। ਇਹ ਧਰਤੀ ਨੇ ਬੰਜਰ ਹੋਣਾ। ਕਦੇ ਸੋਕਾ ਕਦੇ ਹੜ੍ਹ ਐਂ ਮਾਰ ਕੇ ਲੰਘਣਗੇ ਧਰਤੀ ਨੂੰ। ਸੋ ਇਸ ਕਰਕੇ ਬਾਈ ਗੱਲਾਂ ਬਾਤਾਂ ਇੱਕ ਹੀ ਬਿਨਾਂ ਗੱਲ ਨਹੀਂ ਬਣਦੀ, ਇੱਕ ਹੀ ਹੈ ਨਹੀਂ ਸਾਡੇ 'ਚ ਯਾਰ। ਇਸੇ ਦਾ ਸਾਡੇ ਦਾ ਲੋਕਾਂ ਦੀ ਹਾਲਾਤ ਹੋ ਰਿਹਾ। ਸੁਖਬੀਰ ਬਾਦਲ ਨਾਲ ਤੁਰੇ ਫਿਰਦੇ ਆ, ਹਾਂ ਜੀ ਤੁਸੀਂ ਆਓ ਜੀ, ਤੁਸੀਂ ਹੱਲ ਕਰੋਗੇ। ਲੈ ਇਹਨਾਂ ਨੇ ਤਾਂ ਪਤੰਦਰੋਂ ਤੁਹਾਡੇ ਗੱਡੇ ਆ ਤੱਕੜੇ ਸ਼ਹਿਰੇ ਤੁਹਾਡੇ। ਕੋਈ ਕਹੇ ਨਾ ਕਾਂਗਰਸ ਆ ਜੇ ਤਾਂ ਬਚਾ ਦੂਗੀ, ਉਹ ਨਹੀਂ ਬਚਣਾ, ਉਹ ਐ ਨਹੀਂ ਬਚਣਾ। ਇਹ ਤੁਸੀਂ ਦੇਖੇ ਨਹੀਂ ਯਾਰ, ਕੋਈ ਹੈ ਨਾ ਜੋ ਬੰਦਾ ਜਿਹੜੀ ਗੱਲ ਕਰ ਰਿਹਾ ਹੋਵੇ, ਅੱਜ ਹੱਕ ਦੀ ਗੱਲ ਕਰ ਰਿਹਾ ਹੋਵੇ, ਫੈਡਰਲ ਸਟਰਕਚਰ ਦੀ ਗੱਲ ਕਰ ਰਿਹਾ ਹੋਵੇ, ਫੈਡਰਲ ਢਾਂਚੇ ਦੀ ਗੱਲ ਕਰ ਰਿਹਾ ਹੋਵੇ, ਪੰਜਾਬ ਦੇ ਹੱਕਾਂ ਦੀ ਗੱਲ ਕਰ ਰਿਹਾ ਹੋਵੇ, ਕਰਦਾ ਕੋਈ ਗੱਲ ਬੰਦਾ? ਇਹ ਕੋਈ ਹੱਲ ਨਹੀਂ ਕਰਨੀ ਬਾਈ।
ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਇਹੀ ਆ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਮੈਂ ਇਸ ਕਰਕੇ ਇਹਨਾਂ ਪਿੰਡਾਂ 'ਚ ਫਿਰਦਾ, ਨਾ ਤਾਂ ਦੇਖੋ ਮੈਂ ਕੋਈ ਅਲਾਦੀਨ ਦਾ ਚਿਰਾਗ ਆ ਵੀ ਫੂਕ ਮਾਰੂੰ ਤੇ ਪਾਣੀ ਡਾ ਦੂੰ ਸਾਰਾ, ਸੁਕਾ ਦੂੰ ਜਾਂ ਪੀ ਜੂੰ, ਤੇ ਨਾ ਮੈਂ ਬੋਰੀਆਂ ਚੱਕਣ ਵਾਲਾ ਵੀ ਬੋਰੀਆਂ ਚੱਕੀ ਫਿਰਦਾ, ਬੰਨ ਲਾਉਂਦਾ ਫਿਰਦਾ, ਤੇ ਨਾ ਮੇਰਾ ਉਹ ਕੰਮ ਆ। ਸਿੱਧੀ ਤੁਹਾਨੂੰ ਮੈਂ ਗੱਲ ਦੱਸਦਾ, ਮੇਰਾ ਕੰਮ ਹੈ ਕਿ ਇੱਥੇ ਸਾਨੂੰ ਇਹਨਾਂ ਮੌਕਿਆਂ ਦੇ ਉੱਤੇ, ਇਹਨਾਂ ਮੁੱਦਿਆਂ ਦੇ ਉੱਤੇ ਸਾਨੂੰ ਇਹ ਗੱਲ ਕਰਨੀ ਬਣਦੀ ਆ ਕਿ ਇਹ ਜਿਹੜਾ ਪੰਜਾਬ ਦਾ ਹੱਕ ਕਿਉਂ ਆ ਤੇ ਅਸੀਂ ਕਿਵੇਂ ਲੈਣਾ ਤੇ ਇਹਦੀ ਲੜਾਈ ਕਿਵੇਂ ਲੜਨੀ ਆ। ਇਹ ਪੰਜਾਬ ਦੇ ਜਿਹੜੀ ਚੇਤਨਤਾ ਨਾ ਸਾਡੀ ਬੌਧਿਕਤਾ ਦੇ ਵਿੱਚ ਗੱਲ ਪੈਣੀ ਚਾਹੀਦੀ ਹੈ ਕਿ ਅਸਲ ਦੇ ਵਿੱਚ ਪੰਜਾਬ 'ਚ ਹੜ੍ਹ ਕਿਉਂ ਆਉਂਦੇ ਆ। ਇਹ ਕੁਦਰਤੀ ਹੜ੍ਹ ਨਹੀਂ ਹੈਗੇ। ਜੇ ਇਹੀ ਪਾਣੀ ਤੁਸੀਂ ਦੇਖੋ, ਮੇਰੀ ਗੱਲ ਸੁਣੋ, ਮੌਸਮ ਵਿਭਾਗ ਨੇ ਪਹਿਲਾਂ ਦੱਸਤਾ ਸੀ 4 ਮਹੀਨੇ 100 ਦਿਨ ਪਹਿਲਾਂ ਦੱਸਤਾ ਵੀ ਐਤਕੀ ਮੀਂਹ ਜ਼ਿਆਦੇ ਪੈਣੇ ਆ, ਇਹਨਾਂ ਨੂੰ ਹੀ ਪਤਾ ਸੀ। ਇਹ ਕਿਉਂ ਨਹੀਂ ਇਹਨਾਂ ਨੇ ਥੋੜਾ ਥੋੜਾ ਪਾਣੀ ਕਰਕੇ ਜੁਲਾਈ ਦੇ ਵਿੱਚ ਛੱਡਣਾ ਸ਼ੁਰੂ ਕੀਤਾ ਵੀ 60,000 ਕਿਊਸਕ, 70,000 ਕਿਊਸਕ ਕਿਉਂ ਨਹੀਂ ਛੱਡਣਾ ਸ਼ੁਰੂ ਕੀਤਾ? ਕਿਉਂ ਇਹਨਾਂ ਨੇ ਡੈਮ ਫੁੱਲ ਭਰੇ? ਇਹ ਸੋਚੋ ਨਾ। ਜੇ ਇਹ ਜੁਲਾਈ ਮਹੀਨੇ ਦੇ ਵਿੱਚ 1 ਜੁਲਾਈ ਤੋਂ ਜਾਂ ਉਦੋਂ ਪਹਿਲਾਂ ਜੂਨ ਤੋਂ ਲੈ ਕੇ ਜਾਂ ਅੱਧੀ ਜੁਲਾਈ ਤੋਂ ਵੀ ਲੈ ਕੇ ਜੇ ਪਾਣੀ ਛੱਡਦੇ ਜਾਂਦੇ ਛੱਡਦੇ ਜਾਂਦੇ 50,000, 60,000, 70,000, ਤਾਂ ਉਹ ਫਿਰ ਹੜ੍ਹ ਨਹੀਂ ਸੀ ਆਉਣੇ। ਇਹ ਲਗਾਤਾਰ ਭਰੀ ਜਾਂਦੇ ਆ। ਅੱਛਾ, ਇਹ ਭਰਦੇ ਕਿਉਂ ਐ? ਭਰਦੇ ਆ ਵੀ ਰਾਜਸਥਾਨ ਨੂੰ ਪਾਣੀ ਦੇਣਾ ਹੈ, ਹਰਿਆਣੇ ਨੂੰ ਪਾਣੀ ਦੇਣਾ ਹੈ, delhi ਨੂੰ ਪਾਣੀ ਦੇਣਾ ਹੈ ਤੇ ਮਾਰਨਾ ਪੰਜਾਬ ਨੂੰ ਹੈ। ਡੈਮ ਭਰੇ ਫਿਰ ਤਾਂ ਜਾਂਦੇ ਆ। 1700 ਫੁੱਟ ਦੇ ਕਰੀਬ ਜਿਹੜਾ ਆਪਣਾ ਹੈਗਾ ਭਾਖੜਾ, ਜਿਹੜਾ ਆਪਣਾ ਡੈਮ ਹੈ, ਬੰਨ ਹੈ, ਉਹਦੀ ਜਿਹੜੇ ਪਾਣੀ ਦਾ ਲੈਵਲ ਹੈ, ਪੱਧਰ ਹੈ, ਤੇ 1400 ਫੁੱਟ ਦੇ ਕਰੀਬ ਜਿਹੜਾ ਆਪਣਾ ਪੌਂਗ ਡੈਮ ਹੈ। ਇਹ ਉੱਥੋਂ ਦੇ ਇੰਜੀਨੀਅਰ, ਜਿਹੜੇ ਚੀਫ ਇੰਜੀਨੀਅਰ ਨੇ ਜਾਂ ਇੰਜੀਨੀਅਰ ਨੇ ਜਾਂ ਜਿਹੜੇ ਹੋਰ ਉੱਥੋਂ ਦੇ ਅਧਿਕਾਰੀ ਨੇ, ਉਹ ਵੀ ਦੱਸ ਰਹੇ ਨੇ ਵੀ ਇਹਨੂੰ ਘੱਟੋ ਘੱਟ 25 ਤੋਂ 30 ਤੋਂ 40 ਫੁੱਟ ਨੀਵਾਂ ਰੱਖਿਆ ਜਾਂਦਾ। ਇਹਨਾਂ ਨੇ ਫੁੱਲ ਕਰਤੇ। ਸਮਝੋ ਨਾ ਗੱਲ ਨੂੰ। ਫਿਰ ਐਤਕੀ ਲੋਕਾਂ ਨੂੰ ਵੀ ਪਤਾ ਸੀਗਾ ਵੀ ਐਤਕੀ ਨਾ ਜਿਹੜੇ ਬਾਰਿਸ਼ਾਂ ਜ਼ਿਆਦੇ ਹੋਣੀਆਂ, ਮੀਂਹ ਜ਼ਿਆਦੇ ਪੈਣੇ ਆ। ਲੋਕ ਵੀ ਆਮ ਗੱਲ ਚਰਚਾ ਚੱਲਦੀ ਸੀ ਵੀ ਐਤਕੀ ਮੀਂਹ ਜ਼ਿਆਦੇ ਆਉਣਗੇ। ਇਹਨਾਂ ਕੋਲ ਤਾਂ ਪਹਿਲਾਂ ਹੀ ਇਹ ਰਿਪੋਰਟਾਂ ਸੀਗੀਆਂ ਕਿ ਮੀਂਹ ਜ਼ਿਆਦੇ ਆਉਣੇ ਆ, ਉਦੋਂ ਵੀ ਨਹੀਂ ਪਾਣੀ ਛੱਡਿਆ। ਸੋ ਇਸ ਕਰਕੇ ਇਹ ਮਸਲੇ ਨੂੰ ਜੇ ਅਸੀਂ ਹੱਲ ਚਾਹੁੰਦੇ ਆ ਪੱਕੇ ਤੌਰ ਤੇ, ਨਹੀਂ ਫਿਰ ਚੱਕੀ ਫਿਰੋ ਬੋਰੀਆਂ, ਲਾਈ ਜਾਓ ਲੰਗਰ। ਕਿੰਨਾ ਚਿਰ ਲੰਗਰ ਲਾਓਗੇ? ਕਿੰਨਾ ਚਿਰ ਬੋਰੀਆਂ ਚੱਕ ਲਓਗੇ? ਅਖੀਰ ਨੂੰ ਫਿਰ ਬਾਹਾਂ ਖੜੀਆਂ ਕਰੋਗੇ, ਜੋ ਇਹ ਚਾਹੁੰਦੇ ਆ ਵੀ ਲਓ ਭਾਈ ਸਾਂਭਾਓ ਜ਼ਮੀਨ ਅੰਬਾਨੀਆਂ ਅਡਾਨੀਆਂ ਨੂੰ, ਸਾਂਭ ਲਓ ਸਾਡੀਆਂ ਜ਼ਮੀਨਾਂ, ਸਾਂਭ ਲਓ ਪੰਜਾਬ, ਅਸੀਂ ਤਾਂ ਚੱਲੇ ਆ, ਅਸੀਂ ਤਾਂ ਮਰ ਚੱਲੇ। ਫਿਰ ਆਹੀ ਕੁਝ ਕਰਨਾ ਪਊ, ਐ ਨਹੀਂ ਗੱਲ ਚੱਲਣੀ। ਇੱਕ ਸੱਜਣ ਕਹਿੰਦਾ ਲੱਖੇ ਬਾਈ 10% ਲੋਕ ਨੇ ਪੰਜਾਬ ਨਾਲ ਖੜਨ ਵਾਲੇ। ਹਾਂ, ਦੁਖਾਂਤ ਆ ਬਾਈ, ਇਹੀ ਦੁਖਾਂਤ ਆ। ਮੈਂ ਵੀ ਸੋਚਦਾ ਹੁੰਦਾ ਜਾਂ ਮੈਂ ਹੁਣ ਦੇਖਦਾ ਹੁੰਦਾ ਹਾਲਾਤ, ਆਮ ਤੌਰ ਤੇ ਪੰਜਾਬ ਨਾਲ ਨਹੀਂ, ਇਹ ਕੋਈ ਬਾਦਲਾਂ ਨਾਲ ਹੈ, ਕੋਈ ਕਾਂਗਰਸੀਆਂ ਨਾਲ ਹੈ, ਕੋਈ ਬੋਕਰ ਨਾਲ ਹੈ, ਕੋਈ ਬੀਜੇਪੀ ਨਾਲ ਹੈ, ਕੋਈ ਆਪਣੇ ਹਿੱਤ ਨਾਲ ਹੈ, ਕੋਈ ਨਿੱਜ ਨਾਲ ਹੈ।
ਕੋਈ ਲਾਲਚ ਨਾਲ ਹੈ, ਪੰਜਾਬ ਨਾਲ ਨਹੀਂ ਹੈਗੇ ਯਾਰ। ਇਹ ਬਹੁਤ ਘੱਟ ਨੇ ਬਾਈ, ਬਹੁਤ ਥੋੜ੍ਹੇ ਨੇ, ਮੈਨੂੰ ਵੀ ਪਤਾ। ਜੇ ਉਵੇਂ ਕਿਤੇ ਦਿਲੋਂ ਦਰਦ ਹੋਵੇ ਨਾ ਪੰਜਾਬ ਲਈ, ਫੇਰ ਕਿੱਥੇ ਗੱਲਾਂ ਯਾਰ, ਫਿਰ ਗੱਲਾਂ ਹੀ ਹੋਰ ਹੋਣਗੀਆਂ ਨੇ। ਗੱਲਾਂ ਤੇ ਗੌਰ ਕਰ ਲਿਓ, ਆਉਣ ਵਾਲੇ ਸਮੇਂ 'ਚ ਯਾਦ ਰੱਖਿਓ ਜਿਹੜੀ ਗੱਲ ਮੈਂ ਕਹੀ ਹੈ ਕਿ ਹੋ ਸਕਦਾ ਇਹ ਤੁਹਾਡਾ ਸਤੌਜ ਵਾਲਾ ਮਹਾਰਾਜ ਛਾਲ ਮਾਰ ਕੇ ਕਹਿ ਦੇ ਕਿ ਮੈਂ delhi ਤੋਂ ਕਿਨਾਰਾ ਕਰ ਲਿਆ, ਲੋਕਾਂ ਦੀ ਸਿੰਪਥੀ, ਲੋਕਾਂ ਦੀ ਹਮਦਰਦੀ ਲੈਣ ਲਈ। ਹੋਰ ਐਮਐਲਏ ਇਹਨਾਂ ਦੇ ਹੋਰ ਐਮਐਲਏ ਵੀ ਐਂ ਭੱਜਣ, ਹੁਣ ਸਮਾਂ ਥੋੜ੍ਹਾ ਰਹਿ ਗਿਆ, ਛਿੱਤਰ ਪੈਣ ਲੱਗ ਗਏ ਤੇ ਹੁਣ ਦੂਜੇ ਪਾਸੋਂ ਕੋਈ ਨਜ਼ਾਰਾ ਫਿਰ ਹੋਰ ਕਿਸੇ ਪਾਰਟੀ ਵੱਲੋਂ ਜਾ ਕੇ ਜਾਂ ਨਵੇਂ ਸਿਰੋਂ ਕੀ ਆ ਲੋਕ ਹਮਦਰਦੀ 'ਚ ਵੋਟਾਂ ਪਾ ਦੇਣ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੱਚ ਫਤਿਹ ਬੁਲਾਉਣ ਤੋਂ ਪਹਿਲਾਂ ਯਾਰ ਮੈਂ ਗੱਲ ਥੋੜ੍ਹੀ ਜਿਹੀ ਮੇਰੇ ਦੁਬਾਰਾ ਚੇਤੇ ਚ ਆ ਗਈ, ਮੈਂ ਕਰ ਲਾਂ। ਤੁਸੀਂ ਦੇਖੋ, ਮੇਰੇ ਨਾਲ ਇੱਕ ਗੱਲ, ਜਿਹੜਾ NHI ਹੈ, ਨੈਸ਼ਨਲ ਹਾਈਵੇ ਅਥਾਰਟੀ ਦਾ ਬਹੁਤ ਵੱਡਾ ਅਧਿਕਾਰੀ, ਉਹਨਾਂ ਨਾਲ ਗੱਲ ਕਰ ਰਿਹਾ ਸੀਗਾ। ਮੈਂ ਕਿਹਾ ਜੀ ਇਹ ਜਿਹੜੀਆਂ ਸੜਕਾਂ ਤੁਸੀਂ 15 15, 18 18, 20 20 ਫੁੱਟ ਉੱਚੀਆਂ ਕਿਉਂ ਬਣਾਤੀਆਂ? ਤਾਂ ਉਹਨੇ ਮੈਨੂੰ ਦੱਸਿਆ, ਕਹਿੰਦਾ ਇਹ ਨਾ ਪੰਜਾਬ ਦੇ ਵਿੱਚ ਜਿੱਥੇ ਹੜ੍ਹ ਦਾ ਲੈਵਲ ਹੁੰਦਾ, ਹੜ੍ਹਾਂ ਦੇ ਪਾਣੀ ਦਾ ਲੈਵਲ ਹੁੰਦਾ, ਉਹਦਾ ਸਾਰਾ ਦੇਖ ਕੇ ਇਹ ਸਰਚ ਕਰਕੇ ਉਹਦਾ ਸੜਕਾਂ ਦਾ ਪੱਧਰ ਉਦੋਂ ਉੱਚਾ ਰੱਖਿਆ ਗਿਆ। ਦੇਖੋ ਹੈਰਾਨੀਜਨਕ ਗੱਲ, ਪਾਣੀ ਦੇ ਵਹਾਅ ਦੇ ਉਲਟ ਜਿਹੜੀਆਂ ਭਾਰਤਮਾਲਾ ਦੀਆਂ ਸੜਕਾਂ ਬਣਾਤੀਆਂ, ਐਡੀਆਂ ਐਡੀਆਂ ਪੁਲੀਆਂ ਥੱਲੇ ਰੱਖਣ ਨੂੰ, ਪਾਣੀ ਲੰਘਣ ਨੂੰ ਰੱਖੀਆਂ ਗਈਆਂ ਨੇ, ਤੇ ਉਹ ਸਾਰੇ ਪੰਜਾਬ ਨੂੰ ਡੋਬ ਦੇਣਗੀਆਂ। ਤਾਂ ਇਸ ਤਰ੍ਹਾਂ ਜੇ ਕਿਤੇ ਇਧਰੋਂ ਜਿਵੇਂ ਆਹ ਘੱਗਰ ਟੁੱਟਣ ਦੀ ਕਗਾਰ ਤੇ ਖੜਾ ਹੈ, ਆ ਜਿਹੜਾ ਸੁਖਨਾ ਝੀਲ ਦੇ ਗੇਟ ਗੂਟ ਖੋਲ੍ਹਤੇ ਹੈ, ਜੇ ਕਿਤੇ ਪਾਣੀ ਇਸ ਤਰ੍ਹਾਂ ਚਾਰ ਚੁਫੇਰੋਂ ਪੰਜਾਬ 'ਚ ਵੜ ਗਿਆ, ਚਾਰ ਚੁਫੇਰੇ ਐ ਬੰਬ ਦੇ ਉੱਤੇ ਪੰਜਾਬ ਨੂੰ ਬਿਠਾਤਾ। ਇਹ ਪਾਣੀ ਵੀ ਵਾਟਰ ਬੰਬ ਹੈ, ਸਾਨੂੰ ਮਾਰ ਰਿਹਾ। ਜਿੰਨੀਆਂ ਸੜਕਾਂ ਭਾਰਤ ਮਾਲਾ ਦੀਆਂ ਬਣਾਤੀਆਂ ਲਿਆ ਕੇ ਇਹਨਾਂ ਨੇ, ਇਹ ਬੜੀਆਂ ਖਤਰਨਾਕ 20 ਫੁੱਟ ਦੀਆਂ ਸੜਕਾਂ ਇੰਨੀਆਂ ਇੰਨੀਆਂ ਵਿੱਚ ਮੋਰੀਆਂ ਨੇ। ਉਹ ਮੈਂ ਦੇਖਿਆ ਜਦੋਂ ਆ ਮੇਰੇ ਪਿੰਡ ਕੋਲ ਦੀ ਲੰਘਦੀ ਹੈ, ਉਹ ਮਾੜਾ ਪਾਣੀ ਆ ਰੇਕ ਪਈ, ਉਹ ਪਾਈਪਾਂ ਜੀਆਂ ਐਡੀਆਂ ਐਡੀਆਂ ਸੀ ਬੰਦ ਹੋ ਗਈਆਂ। 20 ਫੁੱਟ ਜਦੋਂ ਨੂੰ ਤੋੜ ਕੇ ਪਾਣੀ ਨੇ ਨਿਕਲਣਾ, ਉਹਨਾਂ ਪਿੰਡਾਂ ਦੇ ਪਿੰਡ ਡੁੱਬ ਜਾਣਗੇ, ਤਬਾਹ ਹੋ ਜਾਣਗੇ। ਕੀ ਅਸੀਂ ਇਸ ਗੱਲ ਨੂੰ ਲੈ ਕੇ ਚਿੰਤਤ ਹੋਏ? ਮੈਂ ਉਹ ਰੌਲਾ ਪਾਇਆ, ਮੇਰੇ ਪਿੰਡ ਦੇ ਲੋਕਾਂ ਨੂੰ, ਆਸੇ ਪਾਸੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕੀਤਾ। ਮੈਂ ਕਿਹਾ ਇਹਨਾਂ ਦਾ ਵਿਰੋਧ ਕਰੋ, ਨਾ ਜ਼ਮੀਨਾਂ ਦਿਓ। ਹੁਣ ਜਿਹਨੇ 50-50 ਲੱਖ ਲਏ ਆ ਕਿੱਲੇ ਦੇ, ਹੁਣ ਤਾਂ ਵੈਸੇ 70-80 ਲੱਖ ਨੂੰ ਕਿੱਲਾ ਹੋ ਗਿਆ। ਤੇ ਉਹ ਅੱਜ ਲੋਕ ਤੁਸੀਂ ਦੇਖੋ ਤੁਹਾਡੇ ਹਾਲਾਤ ਕੀ ਆਸੇ ਪਾਸੇ ਬਾਣਾਂ ਦੇ। ਇਹ ਵੀ ਸਾਨੂੰ ਸਮਝ ਨਹੀਂ ਲੱਗ ਰਹੀ ਗੱਲਾਂ ਦੀ। ਅਸੀਂ ਉਦੋਂ ਰੌਲਾ ਪਾਉਂਦੇ ਸੀਗੇ ਕਿ ਭਰਾਵੋ ਟਿੱਬੇ ਨਾ ਚੁਕਾਓ, ਮਿੱਟੀ ਨਾ ਚੁਕਾਓ, ਮਿੱਟੀ ਦੀ ਲੋੜ ਪੈਣੀ ਹੈ। ਅੱਜ ਮੰਨ ਲਓ ਜੇ ਸਾਰੇ ਪੰਜਾਬ 'ਚ ਹੜ੍ਹ ਆ ਗਏ, ਘਰਾਂ ਦੇ ਘਰ ਥੱਲੇ ਬਹਿ ਕੇ ਡਿੱਗਣ ਲੱਗ ਗਏ, ਨਿਵਾਂ ਬੈਠਣ ਲੱਗ ਗਈਆਂ, ਸਾਡੇ ਪੰਜਾਬੀਆਂ ਕੋਲੇ ਕਿਤੇ ਬੈਠਣ ਨੂੰ ਥਾਂ ਹੈਗਾ? ਕਿੱਥੇ ਬੈਠੋਗੇ? ਦੱਸਦੇ ਆ ਬਜ਼ੁਰਗ ਵੀ ਬਾਹਰੇ ਦੀ ਸੱਟ ਆਈ ਸੀ, ਘਰਾਂ ਬਾਹਰੇ ਦੀ ਸੱਟ ਵੱਜਦੀ ਆ, ਬਾਹਰੇ ਦੀ ਉਹ, ਤੇ ਲੋਕ ਸਾਰੇ ਘਰ ਛੱਡ ਕੇ ਆਪਣੇ ਟਿੱਬਿਆਂ ਤੇ ਜਾ ਕੇ ਬਹਿ ਗਏ ਸੀ। ਹੁਣ ਤਾਂ ਟਿੱਬੇ ਹੀ ਖਤਮ ਕਰਤੇ ਸੀ, ਮਿੱਟੀ ਖਤਮ ਕਰਤੀ। ਇਹ ਜਿਹੜੀਆਂ ਗੱਲਾਂ ਅਸੀਂ ਕਰਦੇ ਆ ਨਾ, ਇਹ ਐਵੇਂ ਨਹੀਂ ਅਸੀਂ ਕਰਦੇ, ਤੁਹਾਡੇ ਆਉਣ ਵਾਲੇ ਭਵਿੱਖ ਨੂੰ ਦੇਖ ਕੇ ਅਸੀਂ ਗੱਲਾਂ ਕਰਦੇ ਹੁੰਦੇ ਆ ਕਿ ਸਮਝੋ ਇਹ ਗੱਲਾਂ ਨੂੰ, ਪਰ ਨਹੀਂ ਕੋਈ ਸਮਝਦਾ।